ਕਰੋ ਗਿਫਟ ਮੰਮਾ ਨੂੰ।
ਹਾਂਜੀ, ਆ ਠੀਕ ਆ।
ਕਿ ਬਰਾਊਨ? ਹਾਂ, ਉਹ ਸੋਹਣਾ ਹੈ, ਉਹ ਕਰ ਲੈ।
ਉਹ ਕਰਨੀ ਆ।
ਕਿੰਨਾ ਸੋਹਣਾ ਸਮਾਨ ਹੈ, ਸ਼ਾਪਿੰਗ ਮਾਲ। ਹਾਂ, ਵੇਖਿਓ, ਆਹ ਕੀ ਚੀਜ਼ ਕਿੱਡੀ ਸੋਹਣੀ ਹੈ। ਇਹ ਵੀ ਛਾਨਣ ਲਈ ਹੋਣਾ ਕੁਛ।
ਲੈ
ਇਹ ਸੋਹਣੀ ਹੈ ਚੀਜ਼, ਆਹੀ ਲੈ ਵੇਖ, ਡਿਫਰੈਂਟ ਜੀ ਚੀਜ਼ ਆ।
ਆਹ ਲੈ ਲੈਣੀ ਆ। ਟੋਕਰੀਆਂ ਟੋਕਰੀਆਂ ਤੇ ਮੰਮੀ ਕੋਲ ਹੈ ਨਹੀਂ। ਡਿਫਰੈਂਟ ਆ ਕਰ ਦੋ, ਆ ਪੈਕ ਕਰ।
ਕਿਹੜੀ ਟ੍ਰੇਨ ਤੇ ਚੜਨਾ ਨਹੀਂ ਤੂੰ? ਬਹਿ ਗਈ ਹੈ
ਮੈਂ ਅੰਮ੍ਰਿਤਸਰ ਵਾਲੀ ਵੇਖਾਂਗੀ, ਦਿੱਲੀ ਵਾਲੀ ਤੇ।
ਦਿੱਲੀ ਵਾਲੀ ਤੇ।
ਕਿਹੜੀ ਮਾਸੀ?
ਕਿਹੜੀ ਮਾਛੀ?
ਸੁਮਨ।
ਕਿਹੜੀ? ਆਏ ਚੂਮਨ ਮਾਛੀ। ਤੇ ਤੇ ਤੁਸੀਂ ਮਾਵਾਂ ਧੀਆਂ ਐ ਜਿਵੇਂ ਕੁੱਟ-ਕੁੱਟ ਬਿਠਾਈਆਂ ਹੁੰਦੀਆਂ। ਕਿੰਨੇ ਕੁੱਟਿਆ ਨੀ ਕਿੰਨੇ?
ਸਵੇਰ ਤੇ ਬੈਠੇ ਆ, ਕੋਈ ਟ੍ਰੇਨ ਹੀ ਨਹੀਂ ਆਉਂਦੀ ਹੈਗੀ।
ਤੇ ਪੂਰਾ ਜੈਂਟਲਮੈਨ ਬਣਿਆ ਪਿਆ।
ਲੈ ਨੀ ਬੈਠਾ ਸਵੇਰ ਤੋਂ ਮੇਰਾ ਫੋਨ ਆਇਆ।
ਇਹਨੂੰ ਇਹਨੂੰ ਆ ਜਾ ਪੁੱਤਰ, ਦੇ ਆ ਤੈਨੂੰ ਵੀ ਚੱਲ ਇੱਥੇ ਪੀ ਜਾ। ਆ ਜਾ ਮੇਰਾ ਪੁੱਤ।
ਆ ਦੋ ਆਲੇ ਪਤੰਗੀਆਂ ਜੀ ਆ। ਨਹੀਂ, ਤੁਹਾਨੂੰ ਵੀ ਐ ਲੱਗਦਾ, ਉਹ ਪਰਲੀ ਨੂੰ ਤੇ ਐ ਲੱਗਦਾ ਜਿਵੇਂ ਚੰਗੇ ਕੁੱਟ ਪਈ ਹੁੰਦੀ।
ਇਹ ਤੇ ਪੈਸੇ ਪੂਸੇ ਲੈਣ ਆਈਆਂ।
ਆ ਤੁਹਾਡੇ ਪਿੱਛੇ ਹੀ ਆ ਗਈਆਂ ਮੰਗਣ ਵਾਲੀਆਂ। ਇਹ ਕੀ ਮੰਤਰੀ ਜੀ ਨੇ?
ਮੈਂ ਪ੍ਰਧਾਨ ਮੰਤਰੀ, ਨਿਊ ਪੀਐਮ ਆਫ ਇੰਡੀਆ।
ਇੰਨਾ ਮੋਟਾ
ਗੋਲੀ ਮਾਰਦੀ ਮੈਂ ਮੋਦੀ।
ਤੂੰ, ਮੋਟਾ ਕਿੰਨਾ ਹੋ ਗਿਆ, ਪੈਂਟ ਵੀ ਨਹੀਂ ਆਉਂਦੀ, ਬਰੀਕ ਜਿਹਾ ਵਿਚਾਰਾ, ਬੈਟਰੀ ਨਾਲ ਤੇ ਲੱਭਣਾ ਪੈਂਦਾ ਪ੍ਰਧਾਨ ਮੰਤਰੀ।
ਕਿਸੇ ਮੈਨੂੰ
ਗੋਲੀ ਡਾਲਦੀ, ਗੋਲੀ ਮਾਰਦੀ ਨਹੀਂ, ਗੋਲੀ ਡਾਲਦੀ।
ਗੋਲੀ ਡਾਲ ਡੈਸ਼।
Hello guys, welcome back. ਤੇ ਹੁਣ ਅਸੀਂ ਆ ਗਏ ਹਾਂ ਸ਼ਹਿਰ, ਤੇ ਮਾਸੀ ਦੇ ਸ਼ਹਿਰ ਤੋਂ ਅਸੀਂ ਪੂਰੀ ਸ਼ਾਪਿੰਗ ਸ਼ੋਪਿੰਗ ਕਰਕੇ ਜਾਵਾਂਗੇ। ਬੜੀਆਂ ਸੋਹਣੀਆਂ ਚੀਜ਼ਾਂ ਨੇ ਇੱਥੇ। ਨਿਸੰਗ ਦੀਆਂ ਦੁਕਾਨਾਂ ਕਿੱਡੀ ਸੋਹਣੀ ਹੈ।
ਦੀਦੀ, ਕਲਰ ਆ ਵੀ ਸੋਹਣਾ ਆ ਵੀ ਸੋਹਣਾ।
ਹੈਂ, ਇਹ ਰੋਟੀਆਂ ਪਕਾਉਣ ਲਈ ਦੇ ਦੇ ਬੈਗ। ਕਿਹੜੀ ਚੀਜ਼ ਕਿੰਨੀ ਹੈ?
ਆ ਨਹੀਂ ਆ,
ਆਹ ਤੇ ਸੋਹਣਾ ਹੈ, ਉਹ ਵੀ ਕਲਰ ਸੋਹਣਾ ਹੈ, ਬਰਾਊਨ ਵੀ।
ਮੈਨੂੰ ਤੇ ਆ ਸੋਹਣਾ ਲੱਗਾ ਆ।
ਰੈੱਡ ਕਿ ਬਰਾਊਨ? ਹਾਂ, ਉਹ ਸੋਹਣਾ ਹੈ, ਉਹ ਕਰ ਲੈ।
ਉਹ ਕਰਨੀ ਆ। ਮਾਸੀ ਜੀ, ਆ ਕਲਰ ਅੱਛਾ। ਇੱਕ ਮੈਂ ਕਿਹਾ ਐਪਰਨ ਲੈਣੇ ਆ ਇੱਕ ਮੰਮਾ ਲਈ।
ਚਲ ਕਰੋ ਗਿਫਟ ਮੰਮਾ ਨੂੰ।
ਹਾਂਜੀ, ਆ ਠੀਕ ਆ ਕਲਰ ਦੇਖ, ਸਿਲੈਕਟ ਕਰਿਓ।
ਥੋੜਾ ਉਸ ਹਿਸਾਬ ਨਾਲ ਹਨਾ। ਹਾਂਜੀ, ਆਈ ਮੰਮੀ।
ਇੱਕ ਆ ਈ
ਇਹ ਫਿਰ ਲਾਈਟ ਜ਼ਿਆਦਾ ਗੰਦੇ ਨਾ ਹੋ ਜਾਣ ਕਰਨਗੇ ਛੇਤੀ।
ਆ ਆ ਵੇਖੋ, ਇੱਕ ਆ ਜੀ।
ਇਹ ਤੇ ਨਹੀਂ ਨਾ ਸੋਹਣਾ ਹੈਗਾ।
ਇਹ ਮੈਨੂੰ ਸੋਹਣਾ ਨਹੀਂ ਲੱਗਾ ਗੰਦੇ ਨੂੰ ਤੇ ਹੈ ਦੀਦੀ, ਗੰਦੇ ਤੇ ਫਿਰ ਚਲੋ ਰੋਣਗੇ ਉਹ ਉਹ
ਹੂੰ ਹੂੰ ਆਹੋ, ਉਹ ਤੇ ਹੈ ਵੀ, ਪਰ ਜਿਵੇਂ ਜ਼ਿਆਦਾ ਵਾਈਟ ਆ ਵੀ ਸੋਹਣਾ।
ਆ ਵੀ ਠੀਕ।
ਹੂੰ, ਇਹ ਸੋਹਣੇ ਨੇ ਕਲਰ ਇਹਦੇ ਵਿੱਚ।
ਮੰਮੀ ਨੇ ਐਵੇਂ ਦੀ ਚੀਜ਼ਾਂ
ਉਹ ਮੈਟ ਹੈਗੇ ਨਾ ਡਾਈਨਿੰਗ ਟੇਬਲ ਵਾਲੇ।
ਨਾ, ਉਹ ਤੇ ਨਹੀਂ ਹੈਗੇ
ਇਹ ਜਿਵੇਂ ਕਿਚਨ 'ਚ ਰੋਟੀਆਂ ਪਕਾਉਣ ਵਾਸਤੇ, ਜਿਵੇਂ ਆਪਾਂ ਧੂੜੇ ਤੋਂ।
ਲਗਏ ਨਹੀਂ ਮੰਮੀ, ਪਰ ਮੰਮੀ ਦਾ ਲੱਭਦਾ ਹੀ ਨਹੀਂ ਪਿਆ।
ਅੱਛਾ ਅੱਛਾ, ਕਿੰਨਾ ਸੋਹਣਾ ਸਮਾਨ ਹੈ, ਸ਼ਾਪਿੰਗ ਮਾਲ। ਆਹ ਟਰੇਆਂ ਵੇਖੋ, ਆਹ ਕੱਢਿਓ ਮਾਸੀ ਜੀ, ਆਹ ਗੋਲਡਨ ਵਾਲੀ। ਹਾਂ, ਤਿਲਕੇ ਨਾ ਬਸ ਜਿਹੜੀ ਉਹ ਹੈ ਹਨਾ। ਗਲਾਸ ਜਿਹੜੇ ਰੱਖਿਆ ਭੱਜੇ ਫਿਰਦੇ ਨੇ ਨਾ।
ਆਹ ਵੇਖੋ, ਇਹਦੇ ਕੰਡੇ ਉੱਚੇ ਨੇ।
ਹਾਂ।
ਆਹ ਵੀ ਚੀਜ਼ ਸੋਹਣੀ ਹੈ।
ਹੂੰ, ਇਹ ਵੀ ਸੋਹਣੀ ਹੈ।
ਹਾਂ।
ਉਹ ਕੀ ਨੇ ਜਿਹੜੀਆਂ ਬਲੂ ਤੇ ਪੈਰਟ ਜੀਆਂ ਨੇ? ਹੈਂ, ਉਹ ਕੀ ਨੇ?
ਆ ਲੈ
ਇਹ ਤਰ੍ਹਾਂ ਕੋਈ ਨਹੀਂ ਸਫਾਈ ਆ।
ਇਹ ਲੱਗਦਾ ਉਹ ਨਹੀਂ।
ਅੱਛਾ, ਥਾਲੀਆਂ ਨੇ ਹਨਾ।
ਥਾਲੀਆਂ ਬਣੀਆਂ।
ਹੂੰ। ਆਹ ਵੇਖਿਓ, ਆਹ ਕੀ ਚੀਜ਼ ਕਿੱਡੀ ਸੋਹਣੀ ਹੈ। ਇਹ ਵੀ ਛਾਨਣ ਲਈ ਹੋਣਾ ਕੁਛ, ਜਿਵੇਂ ਉਹਨਾਂ 'ਚ ਹੁੰਦੀਆਂ ਨੇ ਗੋਪਾਲ ਵਾਲਿਆਂ ਦੇ।
ਇਹੋ ਜਿਹੀਆਂ ਥਾਲੀਆਂ ਨੇ ਉਹਨਾਂ ਦੀਆਂ। ਹਾਂ, ਆਹ ਵੀ ਨਾ ਵਿਖਾਉਂਦੇ ਵੀ ਵਧੀਆ।
ਇਹ ਉਹ ਬਸ ਉਹ ਮਾਲ ਵਾਲਾ ਕੰਮ ਹੈ।
ਵਿਖਾਣਗੇ ਜੇ ਉਹ ਉੱਥੇ ਤੁਰ ਗਏ ਨਾ, ਇੱਥੇ ਭਾਵੇਂ ਕੋਈ ਤੇਰੇ ਚੁੱਕ ਕੇ ਆਏ।
ਨਹੀਂ, ਜਿਹੜੀ ਤੁਸੀਂ ਉਹ ਚੁੱਕੀ ਸੀ ਕਰੀਮ ਜੀ, ਉਹ ਵੀ ਸੋਹਣੀ ਲੱਗੀ ਚੀਜ਼।
ਹਾਂ, ਸੋਹਣੀਆਂ ਨੇ।
ਉਹ ਕਿੰਨੀ ਡੂੰਘੀ ਜੀ ਹੈ ਜਿਹੜੀ ਕਰੀਮ ਚੁੱਕੀ ਸੀ ਪਹਿਲਾਂ ਤੁਸੀਂ।
ਕੀ ਚੀਜ਼?
ਮੈਂ ਤੇ ਫਰੈਸ਼ ਫਰੈਸ਼ ਪੀਸ ਲੈਣੀ ਆ ਤੇਰਾ।
ਨਹੀਂ ਨਹੀਂ, ਅੱਗੇ ਅੱਗੇ।
ਆ ਵੀ
ਹਾਂ, ਇਹ ਵੀ ਸੋਹਣੀ ਨਹੀਂ ਲੱਗੀ?
ਆ ਡੂੰਘੀ ਸੋਹਣੀ ਹੈ। ਉਹ ਪਰਾਂ ਇੱਕ ਜਿਹੜੀ ਉਹ ਵਾਲੀ।
ਉਂਝ ਮਜ਼ਬੂਤ ਹੈ ਫੜਨ ਦੇ ਵਿੱਚ, ਕੋਈ ਲਿਫਦੀ ਤਾਂ ਨਹੀਂ?
ਹਾਂ, ਮਜ਼ਬੂਤ ਹੈ।
ਹੂੰ
ਆ ਵੀ ਸੋਹਣੀ ਆ ਵੇ, ਹਨਾ?
ਹੂੰ।
ਇਹ ਵੀ ਭਾਰੀ ਹੈ ਨਾ? ਇਹ ਤਾਂ ਕੋਈ ਨਹੀਂ ਇੰਨੀ ਭਾਰੀ।
ਨਹੀਂ, ਠੀਕ ਨੇ, ਭਾਰੀਆਂ ਤਾਂ ਨਹੀਂ ਹੈਗੀਆਂ।
ਉਹ ਡਿਸਪਲੇ ਚ ਲਾਏ ਹੁੰਦੇ ਤੇ ਇੱਕ ਇੱਕ ਪੀਸ।
ਉਹ ਤੇ ਕਢਾ ਲਏ, ਪਰ ਸੋਹਣੀਆਂ ਨੇ ਆ ਮੈਨੂੰ ਤੇ ਆ ਵੀ, ਪਰ ਇਹ ਡੂੰਘੀਆਂ ਘੱਟ ਨੇ, ਉਂਝ
ਠੀਕ ਲੱਗਦੇ।
ਮੈਂ ਆਹ ਇੱਕ ਤੇ ਆਹ ਕੀਤਾ, ਇੱਕ ਮੰਮੀ ਲਈ ਆਹ ਕੀਤਾ ਮੈਂ।
ਸੋਹਣੀਆਂ ਨੇ। ਇੱਕ ਮੈਟ ਲੈ ਲੈ ਚੁੱਪ ਕਰਕੇ, ਉਹ ਨਹੀਂ ਲੱਭਦਾ ਪਿਆ ਤੇ।
ਅੱਛਾ, ਉਹ ਲੈਣਾ ਫਿਰ।
ਆਹ ਕਿੱਡੇ ਸੋਹਣੇ ਮੈਟ ਨੇ।
Table mat.
Table ਭਾਵੇਂ ਰੋਟੀਆਂ ਪਕਾਉਣ ਲਈ ਜਿਵੇਂ ਵਿਛਾਲੇ ਉਹਦੇ ਧੂੜੇ ਤੋਂ।
ਇੱਕ ਤੇ ਥੋੜੇ ਇਹਨਾਂ ਕੋਲ ਨਾ ਇੱਕ ਵੱਡੇ ਵੀ ਹੈਗੇ ਨੇ।
ਨਹੀਂ ਜੇ।
ਵੱਡੇ ਚ ਹਾਂ, ਇੱਕ ਥੋੜੀ ਜਿਹੀ ਉਹ ਹੁੰਦੀ ਸ਼ੀਟ ਟਾਈਪ ਹੁੰਦੀ ਹੈ ਜਿਵੇਂ ਇੱਕ ਪੀਸ ਪੂਰਾ।
ਆਹ ਉਹ ਮੰਮੀ ਲਗਾ, ਉਹ ਲਗਾਇਆ ਨੀ ਮੰਮੀ, ਪਰ ਲੱਭਦਾ ਹੀ ਨਹੀਂ ਹੈਗਾ।
ਅੱਛਾ। ਅੱਛਾ।
ਭੂਆ ਜੀ ਆ ਸਾਰੇ ਛੱਡੀ, ਮੰਮੀ ਨੇ ਕਟਲਟ ਸੈੱਟ ਨਹੀਂ ਹੈਗਾ ਡਾਈਨਿੰਗ ਟੇਬਲ ਤੇ।
ਫਿਰ ਉਹ ਲੈ, ਉਹ ਲੈ ਫਿਰ। ਪੁੱਚੂ ਸੋਹਣੇ ਤੇ ਇਹ ਭੈਣੇ ਕੀ, ਭੈਣੇ ਕੀ ਚੁੱਕਿਆ ਈ?
ਆ ਗੋਲਡਨ ਵਾਲਾ ਵੀ ਵਧੀਆ ਨਹੀਂ ਹੈਗਾ।
ਹਾਂ, ਉਹ ਕਿੰਨਾ ਸੋਹਣਾ ਹੈ ਉਹ ਰੈੱਡ ਤੇ।
ਗੋਲਡਨ ਵਾਲਾ ਆ ਅੱਗੇ ਕਰਨ ਮੁੰਡਾ ਪਿੱਛੇ ਕਰਦੇ ਆ।
ਆਹ ਲਵਾ ਥੱਲੇ ਗੁੱਡੂ, ਸੋਹਣਾ ਹੈ।
ਰੈੱਡ ਵਾਲਾ
ਹਾਂ, ਬੜਾ ਸੋਹਣਾ। ਹਾਂ, ਤੁਸੀਂ ਕੀ ਕਰਦੇ ਹੋ ਭੈਣ ਜੀ? ਇਹ ਭੈਣ ਜੀ ਕੀ ਚੁੱਕੀ ਫਿਰਦੇ ਹੋ ਤੁਸੀਂ?
ਕਿਹੜਾ ਪਹਿਲੇ ਨੰਬਰ ਗੋਲਡਨ ਪੰਦਰਾਂ ਸੌ ਰੁਪਏ ਦਾ।
ਹਾਂਜੀ।
ਕੱਢਿਓ, ਕਿਉਂਕਿ ਜਿਹੜੀ ਚੀਜ਼ ਜਿੱਥੇ ਨਹੀਂ ਹੈਗੀ ਮੈਨੂੰ ਪਤਾ ਏ।
ਹਾਂ, ਨਹੀਂ ਨਹੀਂ, ਫਿਰ ਠੀਕ ਹੈ, ਉਹੀ ਲੈਣ ਦਾ ਫਾਇਦਾ ਹੈ ਨਾ। ਸੋਹਣੀ ਹੈ ਚੀਜ਼।
ਆਹ ਲੈ ਲੈਂਦੀ ਹਾਂ, ਟੋਕਰੀਆਂ ਟੋਕਰੀਆਂ ਤੇ ਮੰਮੀ ਕੋਲ ਹੈ ਨਹੀਂ।
ਆਹੀ ਲੈ, ਡਿਫਰੈਂਟ ਜੀ ਚੀਜ਼ ਆ।
ਆਹ ਕਰ ਦੋ, ਆਹ ਪੈਕ ਕਰ ਦੋ।
ਹੋ ਗਿਆ, ਹੋ ਗਿਆ, ਹੋਰ ਦੱਸੋ।
ਉਹ ਛੱਡ ਦੇ ਫਿਰ ਬਾ- ਪਰ ਵੈ- ਵੈਸੇ ਬਾਸਕਟ ਬੜੀ ਸੋਹਣੀ ਗੁੱਡੂ, ਕਿੰਨੇ ਦੀ ਹੈ ਉਹ ਪੁੱਛੀ ਪ੍ਰਾਈਸ ਉਹਦਾ?
ਮੈਂ ਪੁੱਛਣੀ ਆ, ਲੈ ਲੈਣੀ ਆ ਫਿਰ।
ਹੂੰ।
ਪਤਾ ਕੀ, ਮੰਮੀ ਨੂੰ ਕਹਿੰਦੀ ਸੀ, ਮੰਮੀ ਕੱਟ ਕਟਲਰ ਸੈੱਟ ਲੈ ਆਇਓ।
ਹਾਂ, ਫਿਰ ਠੀਕ ਹੈ।
ਆ ਵੀ ਕਰ ਦੋ। ਮੰਮੀ ਦੇ ਨਾ ਡਾਈਨਿੰਗ ਤੇ ਨਹੀਂ ਹੈਗਾ।
ਪਿੱਤਲ ਦਾ। ਹਾਂ,
ਸੋਹਣਾ ਬਣਿਆ ਨਾ।
ਪਿਆਰਾ ਬਣਿਆ ਸੈੱਟ ਹੈ ਨਾ।
ਇਹ ਲੈਣਾ।
ਹੂੰ। ਮੈਂ ਉਹ ਬਾਸਕਟ ਵੀ ਲੈ ਲਾ, ਉਹ ਛੱਡਣਾ ਫਿਰ ਛੱਡਣ ਲੱਗੀ ਸੀ, ਸੋਹਣੀ ਲੱਗੀ ਉਹ ਚੀਜ਼ ਵੀ।
ਹਾਂ, ਮੈਂ
ਹਾਂ, ਕਿੰਨੇ ਦਾ?
ਪੰਦਰਾਂ ਸੌ ਦਾ।
ਇਹ ਵਾਲਾ।
ਤੂੰ ਵੀ ਨਾ ਚੜਾ ਨਾ ਪਾਈ ਤੂੰ।
ਕਿਹੜੀ ਟ੍ਰੇਨ ਤੇ ਚੜਨਾ ਨੀ ਤੂੰ? ਬਹਿ ਗਈ ਏ
ਮੈਂ ਅੰਮ੍ਰਿਤਸਰ ਵਾਲੀ ਵੇਖਾਂਗੀ, ਦਿੱਲੀ ਵਾਲੀ ਤੇ।
ਦਿੱਲੀ ਵਾਲੀ ਤੇ।
ਖਾਣੀ ਹੈ।
ਹੈ
ਯੈਸ ਯੈਸ,
ਮੈਨੂੰ ਵੀ।
ਕੀ ਹੋ ਰਿਹਾ?
ਕਹਿੰਦਾ ਵਲੌਗ ਸ਼ੂਟ ਹੋ ਰਿਹਾ। ਮੈਂ ਕਿਹਾ ਯੈਸ।
ਯੈਸ ਯੈਸ ਯੈਸ। ਉਹ ਦੇਖੋ ਮਾਸੀ, ਕਿਹੜੀ ਮਾਸੀ?
ਆ ਇਹਨਾਂ ਨੇ ਜਾਣਾ ਦਿੱਲੀ ਵਾਲੀ ਟ੍ਰੇਨ ਤੇ ਚੜਨਾ, ਇੱਥੇ ਬੈਠੀਆਂ ਨੇ।
ਸੁਮਨ ਮਾਸੀ।
ਮਾਸੀ।
ਟ੍ਰੇਨ ਆ ਨਹੀਂ ਰਹੀ।
ਹਈ, ਕਿਹੜੀ ਮਾਛੀ, ਕਿਹੜੀ ਮਾਛੀ, ਕਿਹੜੀ ਮਾਛੀ,
ਆ ਤਾਂ ਖੜੀ ਹੈ ਟ੍ਰੇਨ, ਬਹਿ ਜਾਓ।
ਸੁਮਨ ਮਾਸੀ।
ਕਿਹੜੀ?
ਸੁਮਨ ਮਾਸੀ।
ਆਏ ਚੁਮਨ ਮਾਛੀ। ਤੇ ਤੁਸੀਂ ਮਾਵਾਂ ਧੀਆਂ ਐ ਜਿਵੇਂ ਕੁੱਟ-ਕੁੱਟ ਬਿਠਾਈਆਂ ਹੁੰਦੀਆਂ।
ਹੋਰ ਸਵੇਰ ਤੇ ਬੈਠੇ ਆ, ਕੋਈ ਟ੍ਰੇਨ ਹੀ ਨਹੀਂ ਆਉਂਦੀ ਹੈਗੀ, ਕੋਈ ਸਮਝ ਹੀ ਨਹੀਂ ਲੱਗਦੀ ਕਿੱਧਰੋਂ ਆਉਣੀ, ਇੱਧਰੋਂ ਆਏਗੀ ਕਿ ਇੱਧਰੋਂ ਆਏਗੀ ਕਿ ਉੱਤੋਂ, ਕੋਈ ਸਮਝ ਨਹੀਂ, ਕੰਫਿਊਜ਼ ਹੋਏ ਪਏ ਆ।
ਕਿੰਨੇ ਕੁੱਟਿਆ ਨੀ? ਕਿੰਨੇ ਕਿੰਨੇ ਕੁੱਟਿਆ ਤੁਹਾਨੂੰ? ਉਹ ਇਨਵਿਜ਼ੀਬਲ ਟ੍ਰੇਨ ਹੈ ਨਾ ਤੁਹਾਡੀ, ਕਿੱਥੋਂ ਟਪਕੇਗੀ?
ਹਾਂ, ਬਸ ਕੋਈ ਪਤਾ ਨਹੀਂ ਕਦੋਂ ਆ ਜਾਏ। ਹਾਂਜੀ, ਆ ਵੀ ਵਿਚਾਰਾ ਸਵੇਰ ਦਾ ਬੈਠਾ ਮੇਰੇ ਨਾਲ।
ਵਿਚਾਰੀਆਂ ਐ ਜਿਵੇਂ ਕੁੱਟੀਆਂ। ਇਹ ਤੇ ਪੂਰਾ ਜੈਂਟਲਮੈਨ ਬਣਿਆ ਪਿਆ।
ਲੈ ਨੀ ਬੈਠਾ ਸਵੇਰ ਤੋਂ ਮੇਰਾ ਹੋਣਾ ਆ।
ਇਹਨੂੰ ਇਹਨੂੰ ਘੰਟਾ ਕੋਈ ਹੋਇਆ ਨਾ ਆਏ ਹੋਏ ਨੂੰ, ਸਾਨੂੰ ਕਾਫੀ ਟਾਈਮ ਹੋ ਗਿਆ ਤਾਂ ਤੇ ਸਾਨੂੰ
ਤੁਹਾਡੇ ਬੋਦੇ ਬੁੱਧੇ ਐ ਉੱਡੇ ਪਏ ਨੇ।
ਬੋਲਦੇ ਬੋਲਦੇ ਉੱਡੇ ਪਏ ਨੇ। ਆ ਜਾ ਪੁੱਤਰ, ਦੇ ਆ ਤੈਨੂੰ ਵੀ ਚੱਲ ਇੱਥੇ ਪੀ ਜਾ, ਆ ਜਾ ਮੇਰਾ ਪੁੱਤ।
ਇੱਕ ਆ ਦੋ ਆ ਨੇ ਪਤੰਗੀਆਂ ਜੀਆਂ। ਨਹੀਂ ਤੁਹਾਨੂੰ ਵੀ ਐ ਲੱਗਦਾ, ਉਹ ਪਰਲੀ ਨੂੰ ਤੇ ਐ ਲੱਗਦਾ ਜਿਵੇਂ ਚੰਗੇ ਕੁੱਟ ਪਈ ਹੁੰਦੀ।
ਇਹ ਤੇ ਪੈਸੇ ਪੂਸੇ ਲੈਣ ਆਈ ਆ, ਤੈਨੂੰ ਖੁੱਲੇ ਹੀ ਨਹੀਂ।
ਸਹੀ ਗੱਲ ਹੈ, ਸਹੀ ਗੱਲ ਹੈ।
ਕੋਈ ਪਾਣੀ ਦੀ ਬੋਤਲ
ਇਹ ਜਿਹੜੀਆਂ ਉੱਥੇ ਖੜੀਆਂ ਹੁੰਦੀਆਂ ਨੇ ਪੈਸੇ ਵਾਲੀਆਂ, ਦਸ ਰੁਪਏ ਲੈਣ ਆਈਆਂ ਹੋਣੀ ਤੁਸੀਂ।
ਮੰਮੀ, ਮੈਨੂੰ ਤਾਂ ਮਿਲਿਆ ਮੈਂਗੋ ਐ ਗਾਵਾ।
ਚਲੋ ਜਾਓ ਕੰਮ ਲੱਗੋ। ਭੱਜ ਗਈਆਂ।
ਹਾਂ
ਉਹ ਕੀ ਫੜੀ ਫਿਰਦਾ ਹੈ?
ਆਹੀ ਲੈ ਗਏ। ਓਏ ਇੱਧਰ ਆ ਜਾ।
ਇੱਕ ਤੇ ਛੇੜ ਪਾਉਂਦੇ ਨੇ, ਏਡੇ ਨੇ ਨਾ ਇਹ।
ਤਾਂ ਤੇ ਇੱਥੇ ਬੈਠੀ ਆ, ਬੰਦ ਕਰ।
ਅੱਛਾ, ਕਿਹੜੀ ਟ੍ਰੇਨ ਤੇ ਚੜਨਾ ਨੀ?
ਜਲਦੀ ਕਰੋ, ਟ੍ਰੇਨ ਆ ਗਈ ਮਾਸੀ, ਚੜ ਜਾਓ।
ਕਿਹੜੀ ਟ੍ਰੇਨ ਆ ਗਈ? ਉਹ ਕੀ, ਕਿਹੜੀ ਟ੍ਰੇਨ ਆ ਗਈ?
ਬਾਏ ਕਰ ਦੋ ਮਾਸੀ ਨੂੰ, ਬਾਏ ਮਾਸੀ।
ਆਹ ਟਾਈਮ ਕਿਹੜੀ ਟ੍ਰੇਨ ਚੜ ਲਈ ਏ? ਬਾਏ।
ਚੁੱਪ।
ਆ ਤੁਹਾਡੇ ਪਿੱਛੇ ਹੀ ਆ ਗਈਆਂ ਮੰਗਣ ਵਾਲੀਆਂ,
ਮੈਂ ਨਹੀਂ ਮੈਂ ਨਹੀਂ ਤੇਰਾ ਮੁੰਡਾ ਕਹਿੰਦਾ ਦੇ ਦੋ ਦੇ ਦੋ।
ਚੰਬੜ ਗਈਆਂ।
ਨਹੀਂ ਪੁੱਤ, ਹੁਣ ਤਾਂ ਤੈਨੂੰ ਪੁੱਤ ਜੂਸ ਦਿੱਤਾ ਵਾ, ਹੁਣ ਤਾਂ ਤੇਰੇ ਨਾਲ ਹੀ ਫਿਰਦੀਆਂ। ਇਹ ਮਾਸੀ ਦਹੀਂ ਕੀ ਲੈਣਾ ਈ?
ਉਹ ਕਿੱਦਾਂ ਹੱਸਦੀ ਐ।
ਆਈ
ਕੀ ਕਰ ਰਹੇ ਹੋ?
ਤਬ ਤੋਂ
ਹਾਏ, ਆਹ ਕੰਮ ਨਹੀਂ ਕਰਨੇ ਪੁੱਤਰ। ਲਵ ਨੋ ਨੋ ਨੋ, ਅੰਦਰ ਚਲੋ ਚੱਲੋ।
ਅੰਦਰ ਦੀ ਮੈਨੂੰ ਆਵਾਜ਼ ਆ ਰਹੀ ਹੈ ਅੰਦਰੋਂ।
ਹਾਂ, ਆਉਂਦੀਆਂ ਨਹੀਂ ਪਈਆਂ ਇੰਨੀਆਂ।
ਸਮਝਾ ਹੈ।
ਉਹ ਤੇ ਪਰ ਤੂੰ ਬਣਾਈ ਹੋਈ ਹੈ ਦੂਜੀ।
ਓਏ ਅੱਗੇ ਵੇਖ ਕੇ ਮੈਂ ਵੀ ਮੈਂ ਵੀ ਸੇਮ।
ਓਏ, ਮੈਨੂੰ ਤੁਹਾਨੂੰ ਵੀ ਕਿ ਮੈਨੂੰ ਵੀ ਆ ਕੇ ਸੁੰਗਰੇ ਸੁੰਗਰੇ ਸੁੰਗਰੇ।
ਓਏ ਆ ਆ ਹੋਇਆ ਸੀ। ਅੱਛਾ, ਕਣਕ ਦਾ।
ਅੱਗ ਵਾਵਾ ਲੱਗ ਗਈ ਸੀ ਜੋ।
ਉਹ ਤਾਂ ਹੀ। ਕੀ ਕਰ ਰਹੇ ਹੋ?
ਕਣਕ ਹੀ ਹੈ, ਕਣਕ ਨੂੰ ਅੱਗ ਲੱਗੀ ਸੀ।
ਉਹ ਜੋਤ ਬਲਦੀ ਸੀ ਨਾ ਵਿੱਚ,
ਕਣਕ ਚ
ਉਹ ਪਾਇਆ ਕੀ ਸੀ?
ਜੋਤ ਬਲਦੀ ਸੀ, ਉਹਦੇ ਉੱਤੇ ਪਤਾ ਨਹੀਂ ਕੀ ਰੱਖਿਆ ਸੀ, ਟੋਕ ਕੁਛ ਰੱਖਿਆ ਸੀ, ਉਹ ਉਹਦੇ ਨਾਲ ਜਿਵੇਂ ਅੱਗ ਲੱਗ ਗਈ।
ਤਾਂ ਹੀ ਸਮੈਲ ਤਾਂ ਹੀ ਸਮੈਲ ਆ ਰਹੀ ਸੀ, ਕਿਸੇ ਨੂੰ ਪਤਾ ਲੱਗਿਆ।
ਹਾਂ
ਮਾਲਾਓਂ ਕਾ ਭਾਈ ਟੂਟੇ।
मुझ में डाल लो माला।
ਪੁੱਤਰ, ਬਾਬਾ ਜੀ ਦੀਆਂ ਨੇ, ਐਵੇਂ ਨਾ ਕਰੋ ਸੋਹਣੇ।
लो।
ਉਹ ਸੋਹਣੇ, ਹਾਂ ਹਾਂ, ਕਮਲੇ ਨਾ ਹੋਣ ਤੇ।
ਕੜੀਆਂ ਲਵਾ ਗਿਆ।
ਇਹ ਕੀ ਮੰਤਰੀ ਜੀ ਨੇ?
मैं प्रधानमंत्री हूँ,
ਹੋ
ਮੈਂ ਹੂੰ, ਮੈਨੂੰ ਪਾਓ।
P M, new P M of India.
ਇੰਨਾ ਮੋਟਾ
ਗੋਲੀ ਮਾਰਦੀ ਮੈਂ ਮੋਦੀ ਨੂੰ।
ਤੂੰ, ਮੋਟਾ ਕਿੰਨਾ ਹੋ ਗਿਆ, ਪੈਂਟ ਵੀ ਨਹੀਂ ਆਉਂਦੀ, ਸ਼ਰਟ ਵੀ ਨਹੀਂ ਆਉਂਦੀ, ਤਾਂ ਹੀ ਤੇ ਕਹਿੰਨੀ ਪਈ ਆ।
ਆ ਗਈ ਮੈਨੂੰ ਖੁੱਲੀ ਏ, ਉੱਤੇ ਦੇਖਦੀ ਹੈ। ਮੇਰੀ ਤਾਂ ਆਪ ਡਿੱਗ।
ਬਰੀਕ ਜਿਹਾ ਵਿਚਾਰਾ, ਬੈਟਰੀ ਨਾਲ ਤੇ ਲੱਭਣਾ ਪੈਂਦਾ ਪ੍ਰਧਾਨ ਮੰਤਰੀ।
ਦੋ ਯਾਰ, ਮੈਨੂੰ ਦੋ ਹੁਣ।
ਕਿਸੇ ਨੇ ਮੈਨੂੰ ਸੁੱਤੀ ਪਈ ਨੂੰ ਦੱਬ ਦੇਣਾ, ਮੈਨੂੰ ਪਤਾ ਵੀ ਨਹੀਂ ਲੱਗਣਾ।
ਹੁਣ ਮੈਂ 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 ਮੰਨਾ ਮੰਨਾ
ਚਲੋ ਆਜੋ ਚੱਲੀਏ।
ਇਹ
ਮੰਨਾ।
ਆ ਕੁਰੀ ਕੌਣ ਸੀ ਆ ਕੁਰੀ ਲੈ ਨੀ ਫੁੱਲ ਵਿਚਾਰੀ।
ਵੀਡੀਓ ਬਣਾਓ ਸੁਮਨ, ਵੀਡੀਓ ਬਣਾਓ। ਉਹਦੇ ਬਾਹਰ ਉਧਰ ਪਏ ਨੇ ਵਿਚਾਰੀ ਦੇ। ਸੁਮਨ ਬੋਈ, इधर बनाओ।
ਹਾਂ,
ये मैं अपनी राजगद्दी इनको सौंप रही,
ਮੁਝੇ
ਹਾਏ ਲੜਾਈ ਹੋ ਗਈ, ਰਾਜਗੱਦੀ ਵਿੱਚ ਲੜਾਈ ਹੋ ਗਈ,
इसको सौंप।
मैंने
ਰਾਜਗੱਦੀ ਵਿੱਚ ਲੜਾਈ ਹੋ ਗਈ।
ਲੈ ਤੈਨੂੰ ਮੈਂ लो अब ये मैं अब दो जानों को राजगद्दी सौंपते हुए। खुश रहो बेटा।
ਹੂੰ
चलो
ਚਲ ਆਜੋ, ਬੜਾ ਟਾਈਮ ਹੋ ਗਿਆ, ਸੋਮੋ ਅੱਜ ਚੱਲੀਏ, ਆਜੋ।
ਲੰਘ ਗਿਆ ਮੈਂ ਖਾਤੇ ਆਪਣੇ ਰੋਟੀਆਂ
मोदी को मैंने गोली डाल दी।
ਗੋਲੀ ਡਾਲਦੀ,
ਗੋਲੀ ਡਾਲ ਦੀ,
ਗੋਲੀ ਮਾਰਦੀ ਨਹੀਂ, ਗੋਲੀ ਡਾਲਦੀ।
ਗੋਲੀ ਡਾਲ ਦੇ, ਬਸ ਜਾਤੀ।
चुप दे, मैं अपने।